Aam Aadmi Party, Sardar Bhagwant Singh Mann.
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਪਟਿਆਲਾ ਲੋਕ ਸਭਾ ਦੇ ਸਮਾਣਾ ਇਲਾਕੇ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ, ਕਸਬੇ ਤੋਂ ਭਾਰੀ ਗਿਣਤੀ 'ਚ punjab ਨੂੰ ਰੰਗਲਾ ਦੇਖਣ ਦੀ ਇੱਛਾ ਰੱਖਣ ਵਾਲੇ, ਦੇਸ਼ ਨੂੰ ਇੱਕੋ ਸੰਵਿਧਾਨ ਦੇ ਵਿੱਚ ਬੱਝਿਆ ਦੇਖਣ ਵਾਲੇ, ਲੋਕਤੰਤਰ ਨੂੰ ਬਚਾਉਣ ਦੀ ਇੱਛਾ ਤੇ ਦ੍ਰਿੜ ਇਰਾਦਾ ਰੱਖਣ ਵਾਲੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਬਹੁਤ ਗਰਮੀ ਦੇ ਬਾਵਜੂਦ ਤੁਸੀਂ ਇੱਥੇ ਇੰਨੀ ਭਾਰੀ ਗਿਣਤੀ 'ਚ ਬੈਠੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਮੇਰੇ ਸਿਰ ਮੱਥੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਸਾਡੀ ਪਟਿਆਲੇ ਦੀ ਪੂਰੀ ਟੀਮ ਬੈਠੀ ਹੈ, ਐਮਐਲਏ ਸਾਹਿਬਾਨ ਬੈਠੇ ਨੇ, ਵੱਖ-ਵੱਖ ਅਹੁਦਿਆਂ ਤੇ ਚੇਅਰਮੈਨ, ਵਲੰਟੀਅਰਸ, ਵੱਖ-ਵੱਖ ਅਹੁਦਿਆਂ ਤੇ ਵਰਕਰ ਜਿਨ੍ਹਾਂ ਨੂੰ ਬਲਾਕ ਤੋਂ ਲੈ ਕੇ ਬੂਥ ਲੈਵਲ ਤੱਕ ਦੀਆਂ ਜ਼ਿੰਮੇਵਾਰੀਆਂ ਸੰਭਾਲ ਰਹੇ ਨੇ, ਸਾਰੇ ਬੈਠੇ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਵੀ ਕਰਦਾ, ਧੰਨਵਾਦ ਵੀ ਕਰਦਾ ਔਰ ਇੰਨੇ ਵੱਡੇ ਇਕੱਠ ਕਰਨ ਲਈ ਮੈਂ ਉਹਨਾਂ ਦਾ ਮਿਹਨਤ ਦਾ ਮੈਂ ਸ਼ਲਾਘਾ ਵੀ ਕਰਦਾ। ਵੀਰੋ, ਅੱਜ ਦੇਸ਼ ਇੱਕ ਬਹੁਤ ਖਤਰਨਾਕ ਮੋੜ ਤੇ ਖੜਾ ਹੈ। ਇੱਕ ਪਾਸਾ ਜਾਂਦਾ ਤਾਨਾਸ਼ਾਹੀ ਵੱਲ ਨੂੰ, ਇੱਕ ਪਾਸਾ ਜਾਂਦਾ ਲੋਕਤੰਤਰ ਵੱਲ ਨੂੰ, ਇੱਕ ਪਾਸਾ ਜਾਂਦਾ ਨਫ਼ਰਤ ਦੀ ਰਾਜਨੀਤੀ ਵੱਲ ਨੂੰ, ਇੱਕ ਇੱਕ ਪਾਸਾ ਜਾਂਦਾ ਭਾਈਚਾਰੇ ਵੱਲ ਨੂੰ, ਇੱਕ ਪਾਸਾ ਜਾਂਦਾ ਜਾਤੀ ਧਰਮ ਦੀ ਰਾਜਨੀਤੀ ਕਰਨ ਵਾਲਿਆਂ ਨੂੰ, ਇੱਕ ਪਾਸਾ ਜਾਂਦਾ ਹਸਪਤਾਲ, ਸਕੂਲ, ਬਿਜਲੀ, ਪਾਣੀ, ਇਨਫਰਾਸਟ੍ਰਕਚਰ, ਦੁਕਾਨਦਾਰ, ਮਜ਼ਦੂਰ, ਵਪਾਰੀ ਨੂੰ ਬਚਾਉਣ ਵਾਸਤੇ, ਉਹਦਾ ਉਹਦਾ ਕਾਰੋਬਾਰ ਵਧਾਉਣ ਵਾਸਤੇ। ਤੁਸੀਂ ਫੈਸਲਾ ਕਰਨਾ ਹੈ ਜਾਣਾ ਕਿੱਧਰ ਨੂੰ ਹੈ। ਵੀਰੋ, ਤੁਸੀਂ ਦੇਖ ਲਿਆ ਹੋਣਾ ਜੋ ਚੱਲੀ ਜਾਂਦਾ ਦੇਸ਼ 'ਚ। ਇਹਨਾਂ ਕੋਲੇ ਦਸ ਸਾਲ ਰਹੇ ਸਰਕਾਰ ਭਾਜਪਾ ਕੋਲੇ, ਲਗਭਗ ਵਿਪਕਸ਼ ਮੁਕਤ ਸੀ, ਹੈ ਨਹੀਂ ਸੀ ਵਿਰੋਧੀ ਪਾਰਟੀਆਂ 'ਚ, ਜਾਂ ਹੈਗੀਆਂ ਵੀ ਸੀ ਐਮਪੀ ਕੋਈ ਚੱਕ ਚੱਕ ਕੇ ਬਾਹਰ ਮਾਰਦੇ ਸੀ, ਰਾਜ ਸਭਾ ਚੋਂ, ਲੋਕ ਸਭਾ ਚੋਂ ਸਸਪੈਂਡ ਕਰ ਦਿੰਦੇ ਸੀ ਤੇ ਕਾਨੂੰਨ ਪਾਸ ਕਰ ਲੈਂਦੇ ਸੀ ਮਨ ਮਰਜ਼ੀ ਦੇ। ਤੇ ਦਸ ਸਾਲਾਂ ਬਾਅਦ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੰਗਲ ਸੂਤਰ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹ ਸ਼ਰਮ ਦੀ ਗੱਲ ਹੈ ਜੀ। ਕੋਈ ਹਸਪਤਾਲ ਗਿਣਾ ਦਿਓ ਦਸ ਸਾਲਾਂ 'ਚ, ਕੋਈ ਨੌਕਰੀ ਦਿੱਤੀ ਗਿਣਾ ਦਿਓ ਦਸ ਸਾਲਾਂ 'ਚ, ਕੋਈ ਸਕੂਲ ਬਣਾਇਆ ਗਿਣਾ ਦਿਓ ਦਸ ਸਾਲਾਂ 'ਚ, ਨਾ, ਹੈ ਹੀ ਨਹੀਂ, ਕਿਉਂਕਿ ਇਹ ਕੰਮ ਕਰਦੇ ਹੀ ਨਹੀਂ। ਇਹ ਤਾਂ ਕਹਿੰਦੇ ਵੋਟਾਂ ਦੇ ਨੇੜੇ ਜਾ ਕੇ ਲੋਕਾਂ ਨੂੰ ਆਪਸ ਚ ਪਾੜ ਦਿਆਂਗੇ, ਡਰਾ ਦਿਆਂਗੇ ਇੱਕ ਦੂਜੇ ਤੋਂ, ਵੀ ਜੇ ਉਹ ਆ ਗਏ ਤਾਂ ਐਂ ਕਰ ਦੇਣਗੇ, ਜਾਂ ਆਹ ਆ ਗਏ ਤਾਂ ਐਂ ਕਰ ਦੇਣਗੇ। ਵੀਰੋ, ਹਿੰਦੀ ਦੇ ਵਿੱਚ ਡੇਢ ਲੱਖ ਮੌਲਿਕ ਲਫ਼ਜ਼ ਨੇ ਜਿਹੜੇ ਓਰੀਜਨਲ ਹਿੰਦੀ ਦੇ ਲਫ਼ਜ਼ ਨੇ, ਤੇ ਬਾਕੀ ਭਾਸ਼ਾ, ਹਰੇਕ ਭਾਸ਼ਾ ਅਡਾਪਟ ਕਰਦੀ ਹੈ ਇਧਰੋਂ ਉਧਰੋਂ ਅਕਸ਼ਰ ਜਿਹੜੇ ਨੇ, ਤਾਂ ਕੁੱਲ ਮਿਲਾ ਕੇ ਛੇ ਲੱਖ ਤੋਂ ਉੱਪਰ ਬਣ ਜਾਂਦਾ ਹਿੰਦੀ ਦਾ ਲਫ਼ਜ਼। ਛੇ ਲੱਖ ਤੋਂ ਉੱਪਰ ਲਫ਼ਜ਼ ਨੇ ਹਿੰਦੀ ਦੇ, ਪਰ ਪ੍ਰਧਾਨ ਮੰਤਰੀ ਕੋਲੇ ਸਿਰਫ ਦਸ ਪੰਦਰਾਂ ਹੀ ਨੇ ਜੀ। ਉਹ ਇਦੋਂ ਬਿਨਾਂ ਕੁਝ ਬੋਲਦੇ ਹੀ ਨਹੀਂ। ਉਹ ਦਸ ਪੰਦਰਾਂ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਨੇ: ਹਿੰਦੂ, ਮੁਸਲਮਾਨ, ਸ਼ਮਸ਼ਾਨ, ਕਬਰਸਤਾਨ, ਪਾਕਿਸਤਾਨ, ਮੰਦਰ, ਮਸਜਿਦ, ਮੰਗਲ ਸੂਤਰ। ਬਸ ਇੱਥੇ ਨਿਬੜ ਜਾਂਦਾ ਕੰਮ ਇਹਨਾਂ ਦਾ। ਕਦੇ ਕੋਈ ਸਿੱਖਿਆ, ਨੌਕਰੀ, ਮਹਿੰਗਾਈ, ਬੇਰੁਜ਼ਗਾਰੀ, ਗਰੀਬੀ, इसको संबोधन किया? ਬਿਲਕੁਲ ਵੀ ਨਹੀਂ किया। ਬਸ ਆਹ ਗੱਲਾਂ ਹੁਣ ਕਰੀ ਜਾਂਦੇ ਆ। ਸੋ ਵੀਰੋ, ਆਪਾਂ punjab ਵਾਲੇ ਆ। ਮੈਨੂੰ ਕਹਿੰਦੇ ਪੱਤਰਕਾਰ, ਕਹਿੰਦੇ punjab में ਬੀਜੇਪੀ ਕੋਸ਼ਿਸ਼ ਕਰ ਰਹੀ ਹੈ ਕਿ ਫਲਾਂ ਸਮਾਜ ਕੀ ਵੋਟ ਉਸਕੋ ਪੜ ਜਾਏ। ਮੈਂ ਕਿਹਾ punjab ਦੇ ਵਿੱਚ ਸਾਡੀ ਸੋਸ਼ਲ ਬੌਂਡਿੰਗ ਇੰਨੀ ਸਟਰੋਂਗ ਹੈ, ਇਹ ਸੋਸ਼ਲ ਬੌਂਡਿੰਗ ਤੇ ਇਸ ਭਾਈਚਾਰੇ ਤੇ ਦਸ ਸਾਲ ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ ਆ, ਪਰ ਇਹ ਭਾਈਚਾਰਾ ਨਹੀਂ ਟੁੱਟਿਆ। ਅਸੀਂ punjab 'ਚ ਲੜਦੇ ਨਹੀਂ ਹੁੰਦੇ ਆਪਸ 'ਚ। ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਰਾਮਨੌਮੀਆਂ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਗੁਰਪੁਰਬ, ਸਾਡੇ ਜਿਹੜੇ ਤਿਉਹਾਰ ਨੇ, ਤਿੱਥ ਤਿਉਹਾਰ ਨੇ ਸਾਡੇ, ਰਵਿਦਾਸ, ਭਾਈ ਰਵਿਦਾਸ ਜੀ ਦਾ ਗੁਰਪੁਰਬ ਮਨਾਉਂਦੇ ਹਾਂ, ਸਾਰੇ ਮਨਾਉਂਦੇ ਹਾਂ ਗੁਰੂ ਰਵਿਦਾਸ ਜੀ ਦਾ। ਸੋ ਸਾਨੂੰ ਕੋਈ ਤੋੜ ਨਹੀਂ ਸਕਦਾ। ਇਹ ਕੋਸ਼ਿਸ਼ ਨਾ ਕਰਨ ਬੀਜੇਪੀ ਵਾਲੇ ਕਿ ਅਸੀਂ ਸ਼ਹਿਰਾਂ ਵਾਲਿਆਂ ਨਾਲੋਂ ਪਿੰਡਾਂ ਵਾਲਿਆਂ ਨੂੰ ਅੱਡ ਕਰ ਦਾਂਗੇ। ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਵੀਰੋ, ਜਿਹੜਾ ਆੜਤੀਆ ਲਫ਼ਜ਼ ਹੈ ਨਾ, ਆੜਤੀਆ ਕਿਸਾਨ ਦਾ ਬਿਨਾਂ ਤਨਖਾਹ ਦਾ ਸੀਏ ਹੁੰਦਾ, ਚਾਰਟਰਡ ਅਕਾਊਂਟੈਂਟ, ਕਿਉਂਕਿ ਉਹਨੂੰ ਪਤਾ ਹੁੰਦਾ ਕਿਸਾਨ ਦੇ ਘਰ ਦੀ ਹਾਲਤ ਕੀ ਹੈ। ਮੈਂ ਵੀ ਜਾਂਦਾ ਰਿਹਾ ਮੇਰੇ ਦਾਦੇ ਨਾਲ ਆੜਤੀਏ ਕੋਲੇ, ਕਸਤੂਰੀ ਲਾਲ ਜੀ ਹੁੰਦੇ ਸੀ ਸੁਨਾਮ, ਅੱਜ ਵੀ ਸਾਡੇ ਆੜਤੀ ਉਹੀ ਨੇ। ਪੈਸੇ ਲੈਣ ਜਾਂਦਾ, ਮੇਰੇ ਦਾਦੇ ਨੇ ਕਿਤੇ ਕਿਹਾ, ਲਾਲਾ ਜੀ ਰਕਮ ਚਾਹੀਦੀ ਹੈ। ਉਹ ਕਹਿੰਦੇ ਦਰਬਾਰ ਸਿਆਂ, ਬਾਬੇ ਦਾ ਨਾਮ ਦਰਬਾਰਾ ਸਿੰਘ ਸੀ, ਦਰਬਾਰਾ ਸਿਆਂ ਹਜੇ ਵੀਹ ਦਿਨ ਪਹਿਲਾਂ ਤਾਂ ਲੈ ਕੇ ਗਿਆ, ਹੁਣ ਕਿੰਨੇ ਚਾਹੀਦੇ ਆ? ਕਹਿੰਦੇ ਜੀ ਪੱਚੀ ਹਜ਼ਾਰ ਚਾਹੀਦਾ।
ਉਹ ਸਰਾਣਾ ਸਰਾਣੇ ਵਾਲੇ ਹੁੰਦੇ ਆ ਨਾ ਆੜਤੀਆਂ ਦੇ ਜਿਹੜੀਆਂ ਦੁਕਾਨਾਂ, ਆਪਣੇ ਇੱਥੇ ਸਰਾਣਾ ਰੱਖਦੇ ਆਪਾਂ ਚਿੱਟੇ ਰੰਗ ਦਾ, ਉਹ ਸਰਾਣੇ ਤੋਂ ਉੱਠ ਖੜਿਆ ਜੀ। ਉਹ ਕਹਿੰਦਾ ਦਰਬਾਰਾ ਸਿਆਂ ਪੱਚੀ ਹਜ਼ਾਰ ਚਾਹੀਦਾ। ਕਾਹਦੇ ਵਾਸਤੇ? ਮੇਰਾ ਦਾਦਾ ਕਹਿੰਦਾ ਉਹ ਜਿਹੜਾ ਗੱਜਣ ਕੀ ਗੱਜਣ ਕੇ ਵਾਲੀ ਖੱਤਾ ਜਾ ਨਾਲ ਲੱਗਦਾ। ਮੈਂ ਕਹਿੰਦਾ ਸੀ ਉਹ ਵੀ ਲੈ ਲੈਂਦੇ, ਵਿੱਚ ਹੀ ਰਲ ਜਾਂਦੀ। ਕਸਤੂਰੀ ਲਾਲ ਮੇਰੇ ਦਾਦੇ ਨੂੰ ਕਹਿੰਦਾ ਦਰਬਾਰਾ ਸਿੰਘ ਚਾਦਰ ਮੁਤਾਬਕ ਕੰਮ ਕਰੀਦਾ ਹੁੰਦਾ, ਚਾਦਰ ਮੁਤਾਬਕ ਪੈਰ ਪਸਾਰੀ ਦੇ ਹੁੰਦੇ ਨੇ, ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ ਇਹ, ਇਹ ਨਾਲ ਤਾਂ ਹਟਦੀ ਨਹੀਂ ਕਿਤੋਂ। ਫਿਰ ਮੈਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਸੀਗਾ ਕਿ ਤੂੰ ਗਲਤ ਕਰ ਰਿਹਾ, ਤੇਰੀ ਜਿਹੜੀ ਫਸਲ ਦੀ ਕਮਾਈ ਹੈ ਉਹ ਘੱਟ ਹੈ, ਤੂੰ ਪੈਸੇ ਜ਼ਿਆਦਾ ਲੈ ਰਿਹਾ। ਆਹ ਨੌ ਮਾਸ ਦਾ ਰਿਸ਼ਤਾ ਹੁੰਦਾ ਸੀ। ਹੋਰ ਦੇਖਿਓ ਤੁਸੀਂ, ਇੱਥੇ ਬਹੁਤ ਸਾਰੇ ਹੋਣਗੇ। ਜਿਹੜਾ ਆੜਤੀ ਹੈ, ਆੜਤੀ ਦੇ ਕਰਾਏ ਹੋਏ ਰਿਸ਼ਤੇ ਜਿਹੜੇ ਨੇ ਉਹ ਹਮੇਸ਼ਾ ਨਿਭਦੇ ਰਹੇ ਨੇ। ਵਿਚੋਲਾ ਜਿਹੜਾ ਉਹ ਤਾਂ ਕਿਸੇ ਲਾਲਚ ਨੂੰ ਝੂਠ ਵੀ ਬੋਲ ਸਕਦਾ ਵੀ ਕੁੜੀ ਵਾਲਿਆਂ ਕੋਲੇ ਆ ਹੈ ਜਾਂ ਮੁੰਡਾ ਇੰਨਾ ਪੜਿਆ ਹੋਇਆ। ਆੜਤੀਏ ਦੇ ਆਲੇ ਦੁਆਲੇ ਦੇ ਵੀਹ ਪਿੰਡ ਆਉਂਦੇ ਹੁੰਦੇ ਨੇ ਫਸਲ ਲੈ ਕੇ, ਉਹਨੂੰ ਸਾਰੇ ਘਰਾਂ ਦਾ ਪਤਾ ਹੁੰਦਾ ਇਹਦੇ ਕੋਲ ਕਿੰਨੀ ਜ਼ਮੀਨ ਹੈ, ਕਿੰਨੀ ਠੇਕੇ ਤੇ ਲੈਂਦਾ, ਕਿੰਨਾ ਕਰਜ਼ਾ ਹੈ, ਮੁੰਡਾ ਕਿੰਨਾ ਪੜਿਆ, ਕੁੜੀ ਕਿੰਨੀ ਪੜ੍ਹੀ ਹੈ ਉਹਨਾਂ ਦੀ। ਜਿਹੜੇ ਰਿਸ਼ਤੇ ਆੜਤੀਏ ਕਰਾਉਂਦਾ ਉਹ ਤੁਸੀਂ ਦੇਖ ਲਿਓ ਜ਼ਿਆਦਾ ਨਿਭਦੇ ਨੇ, ਕਿਉਂਕਿ ਸੱਚ ਹੁੰਦਾ ਉਹ 'ਚ। ਤੇ ਆਪਾਂ ਵੀ ਆਪਾਂ ਵੀ ਜਦੋਂ ਸਾਡੇ ਮੰਗਣੇ ਵਾਲੇ ਦਿਨ ਜਾਂ ਵਿਆਹ ਵਾਲੇ ਦਿਨ ਲਾਲਾ ਜੀ ਆਉਂਦੇ ਆੜਤੀਏ, ਆਪਾਂ ਸਪੈਸ਼ਲ ਕੁਰਸੀ ਲਾਉਂਦੇ ਹਾਂ, ਨਾਲ ਮੇਜ਼ ਲਾਉਂਦੇ ਹਾਂ, ਲਿਆ ਵੀ ਬਰਫੀ ਕੱਢ ਕੇ ਲਿਆ ਓਏ, ਕਿਉਂਕਿ ਸਾਡਾ ਮਾਣ ਸਤਿਕਾਰ ਇੱਕ ਦੂਜੇ ਦਾ ਸੀ, ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਜੇ ਫਸਲ ਨਹੀਂ ਹੋਊਗੀ, ਤੁਹਾਨੂੰ ਪਤਾ ਨਹੀਂ ਕਿ ਸਭ ਤੋਂ ਵੱਧ ਦੁੱਖ ਆੜਤੀਏ ਨੂੰ ਹੁੰਦਾ, ਕਿਉਂਕਿ ਜੇ ਫਸਲ ਹੀ ਨਹੀਂ ਹੋਊਗੀ ਲੋਕਾਂ ਦੇ ਪੈਸੇ ਨਹੀਂ ਹੋਣਗੇ ਜੇਬ 'ਚ, ਬਾਜ਼ਾਰ ਸਮਾਣੇ ਵਰਗੇ ਬਾਜ਼ਾਰ ਸੁੰਨੇ ਹੋ ਜਾਂਦੇ ਆ। ਜੇ ਫਸਲ ਹੋਊਗੀ ਲੋਕ ਆਉਣਗੇ, ਖਰੀਦੋ ਫਰੋਖਤ ਕਰਨਗੇ, ਦੁਕਾਨਦਾਰੀ ਚੱਲੂਗੀ, ਸਾਈਕਲ ਚੱਲੂਗਾ, ਸਾਈਕਲ ਚੱਲੂਗਾ। ਸੋ ਆਪਾਂ ਨੇ ਕੀ ਲੈਣਾ ਉਹਨਾਂ ਤੋਂ ਵੀ ਜਿਹੜੇ ਸਾਨੂੰ ਲੜਾ ਕੇ ਵੋਟਾਂ ਮੰਗਦੇ ਆ। ਆਓ ਆਪਾਂ ਇਕੱਠੇ ਹੋ ਕੇ punjab ਨੂੰ ਵੋਟਾਂ ਪਾਈਏ, ਆਪਣੇ ਧੀਆਂ ਪੁੱਤਾਂ ਨੂੰ ਵੋਟਾਂ ਪਾਈਏ। ਮੈਂ ਵੋਟਾਂ ਆਪਦੇ ਵਾਸਤੇ ਨਹੀਂ ਮੰਗਣ ਆਇਆ, ਮੈਂ ਤੁਹਾਡੇ ਧੀਆਂ ਪੁੱਤਾਂ ਵਾਸਤੇ ਮੰਗਣ ਆਇਆ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਦੋ ਸਾਲਾਂ 'ਚ ਤੁਹਾਡੇ ਸਾਹਮਣੇ ਖੜਾ ਮੈਂ। ਇੱਥੇ ਬਹੁਤ ਸਾਰੇ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਨੌਕਰੀਆਂ ਮਿਲੀਆਂ ਹੋਣੀਆਂ। ਇੱਕ ਰੁਪਈਏ ਦਾ ਕੋਈ ਲਾ ਦੇਣ ਇਲਜ਼ਾਮ, ਇੱਕ ਰੁਪਈਏ ਦਾ ਕਿ ਪਟਵਾਰੀ ਲੱਗਿਆ ਜੀ ਸਾਡਾ ਮੁੰਡਾ, ਉਹਨੂੰ ਇੰਨੇ ਲੱਖ ਦੇਣਾ ਪਿਆ। ਪੁਲਿਸ ਦੇ ਵਿੱਚ ਇੰਸਪੈਕਟਰ ਲੱਗੀ ਹੈ ਸਾਡੀ ਕੁੜੀ, ਉਹਨੂੰ ਇੰਨੇ ਲੱਖ। ਇੱਕ ਰੁਪਈਆ ਗਿਣਾ ਦਿਓ punjab ਚੋਂ ਕੋਈ, ਜੇ ਅੱਜ ਨਹੀਂ ਮਿਲਦਾ ਕੱਲ ਨੂੰ ਲੱਭ ਕੇ ਦਿਖਾ ਦਿਓ ਕੋਈ।
ਮੈਂ ਚਾਰ ਸੌ ਬਿਆਲੀ ਨਿਯੁਕਤੀ ਪੱਤਰ ਦੇਣੇ ਸੀ ਕਿਸੇ ਮਹਿਕਮੇ ਦੇ। ਮੈਨੂੰ ਇੱਕ ਫੋਨ ਆਇਆ ਮੇਰੇ ਐਮਐਲਏ ਦਾ, ਉਹ ਕਹਿੰਦੇ ਕੱਲ ਨੂੰ ਚਾਰ ਸੌ ਬਿਆਲੀ ਨੌਕਰੀਆਂ ਦੇਣੀਆਂ ਤੁਸੀਂ। ਮੈਂ ਕਿਹਾ ਹਾਂ। ਕਹਿੰਦਾ ਜੀ ਇੱਕ ਆਪਣਾ ਮੁੰਡਾ ਜੰਮੀ ਆਪਣਾ ਹੀ ਹੈ। ਮੈਂ ਕਿਹਾ ਅੱਛਾ, ਉਹਨੂੰ ਵੀ ਮਿਲ ਰਹੀ ਹੈ ਨੌਕਰੀ? ਕਹਿੰਦਾ ਨਾ ਜੀ, ਪੰਜ ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਹੁਣ ਕਿਵੇਂ ਕਰੀਏ? ਕਹਿੰਦਾ ਬੰਦਾ ਜੰਮੀ ਆਪਣੇ, ਉਹ ਤਾਂ ਉਹਦਾ ਮੁੰਡਾ ਆਪਣੇ, ਪਰਿਵਾਰ ਆਪਣੇ ਸਾਰਾ ਉਹ। ਮੈਂ ਕਿਹਾ ਵੀ ਕਿਵੇਂ ਕਰੀਏ ਫਿਰ? ਕਹਿੰਦਾ ਜੀ ਜੋ ਮਰਜ਼ੀ ਕਰੋ ਜੀ, ਉਹਦਾ ਆਪਣਾ ਪਰਿਵਾਰ ਹੈ। ਨਹੀਂ, ਮੈਂ ਕਿਹਾ ਦੱਸ ਤਾਂ ਸਹੀ। ਕਹੀ ਇੱਕ ਨੂੰ ਕੱਢ ਦੋ। ਮੈਂ ਕਿਹਾ ਚਾਰ ਸੌ ਬਿਆਲੀ ਤੋਂ ਤਾਂ ਵਧਾ ਨਹੀਂ ਸਕਦੇ। ਕਹਿੰਦਾ ਇੱਕ ਕੱਢ ਦੋ ਵਿੱਚੋਂ, ਆਪਣਾ ਬੰਦਾ ਜੀ, ਉਹਨੂੰ ਕਰੋ ਐਡਜਸਟ। ਮੈਂ ਐਮਐਲਏ ਸਾਹਿਬ ਅੱਗੇ ਤੋਂ ਮੇਰੇ ਕੋਲ ਜ਼ਿੰਦਗੀ 'ਚ ਦੁਬਾਰੇ ਇਦਾਂ ਦਾ ਫੋਨ ਨਾ ਕਰ ਦਿਓ। ਜਿਹਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਤਾਂ ਆਪਣਾ ਹੈ, ਉਹ ਵੀ ਤਾਂ ਆਪਣਾ ਪਰਿਵਾਰ ਹੈ ਯਾਰ। ਕੀ ਪਤਾ ਹੈ, ਕੀ ਪਤਾ ਉਹਦੀ ਮਾਂ ਨੇ ਕਿੱਥੇ ਕਿੱਥੇ ਸੁੱਖਾਂ ਸੁੱਖਣੀਆਂ ਹੋਣਗੀਆਂ ਵੀ ਸੁੱਖ ਪੂਰੀ ਹੋ ਗਈ, ਮੇਰੇ ਪੁੱਤ ਨੂੰ ਨੌਕਰੀ ਮਿਲ ਗਈ। ਕੀ ਪਤਾ ਉਹਨੂੰ ਨੌਕਰੀ ਮਿਲਣ ਨਾਲ ਉਹਦੀ ਭੈਣ ਦਾ ਵਿਆਹ ਹੋਊਗਾ ਤੇ ਕਬੀਲਦਾਰੀ ਲੀਹ ਤੇ ਚੜ ਜੂਗੀ। ਆਪਣੇ ਵਾਲੇ ਨੂੰ ਕਹਿ ਦੇ, ਮੈਂ ਕਿਹਾ ਅਗਲੀ ਵਾਰ ਪੰਜ ਨੰਬਰ ਵੱਧ ਲੈ ਕੇ ਆ ਜੇ, ਫਿਰ ਕੋਈ ਨਹੀਂ ਰੋਕਦਾ। ਸਾਰੇ ਹੀ punjab ਆਪਣਾ ਹੈ, ਸਾਡੇ ਹੀ ਹੈ ਨੇ ਸਾਰੇ। ਸੋ ਕਦੇ ਸਿਫਾਰਿਸ਼ ਨਹੀਂ ਸੁਣਦਾ ਮੈਂ। ਸੋ ਵੀਰੋ, ਇਹਨਾਂ ਨੇ ਦਿੱਤੀ ਆਪਣਿਆਂ ਨੂੰ ਹੈ ਬਸ। ਵਲੰਟੀਅਰ ਰੱਖਿਆ, ਪਾਰਟੀਆਂ ਛੋਟੇ ਛੋਟੇ ਲੀਡਰ ਰੱਖਿਆ, ਫੋਨ ਕਰਦੇ ਆ, ਹਾਂ ਬਈ ਕਿਵੇਂ ਹੈ, ਠੀਕ ਹੈ, ਭਵਾਨੀਗੜ੍ਹ ਵਾਲੀ ਰੈਲੀ 'ਚ ਦਸ ਬੱਸਾਂ ਭਰ ਕੇ ਲਿਆਓ, ਚੱਕ। ਉਹ ਭਾਲਦਾ ਫਿਰਦਾ ਰਹਿੰਦਾ ਬੱਸਾਂ ਵਿਚਾਰਾ, ਉਹ ਲੋਕਾਂ ਦੀਆਂ ਮਿੰਨਤਾਂ ਕਰਦਾ ਫਿਰਦਾ ਰਹਿੰਦਾ, ਭਾਈ ਬਣ ਕੇ ਬੱਸ ਭਰ ਦਿਓ ਯਾਰ, ਮੇਰੇ ਮੇਰੀ ਕੀ ਇੱਜ਼ਤ ਰਹੂਗੀ। ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਆਉਂਦੀ ਹੈ ਕੋਈ ਵਾਰੀ ਕੋਈ ਅਹੁਦੇਦਾਰ ਬਣਨ ਦੀ, ਉਦੋਂ ਕਹਿੰਦੇ ਚਾਚੇ ਦਾ ਮੁੰਡਾ ਸਾਡੇ ਦਾ, ਇਹ ਮੁੰਡਾ ਟਕਸਾਲੀ ਹੈ, ਇਹ ਤੋਂ ਇਹੀ ਕਰੂਗਾ ਕੰਮ। ਨਾ ਦੱਸੋ, ਮੇਰੇ ਕੋਲੇ ਬਹੁਤ ਆਏ ਆ congress ਵਾਲੇ ਅਕਾਲੀ, ਉਹ ਕਹਿੰਦੇ ਸਾਨੂੰ ਸਾਂਭ ਲਓ ਜੀ, ਸਾਨੂੰ ਸਾਨੂੰ ਇਹਨਾਂ ਨੇ ਬਰਬਾਦ ਕਰਕੇ ਰੱਖਤਾ ਇਹਨਾਂ ਨੇ, ਇਹ ਆਪਦੇ ਟੱਬਰ ਤੋਂ ਬਿਨਾਂ ਕਿਸੇ ਦੀ ਸੋਚਦੇ ਹੀ ਨਹੀਂ ਹੈਗੇ। ਤੇ ਫਿਰ ਹੁਣ ਕੀ ਰਹਿ ਵੀ ਟੱਬਰ ਹੀ ਗਿਆ ਇਕੱਲਾ, ਫਿਰ ਇਕੱਲਾ ਟੱਬਰ ਰਹਿ ਗਿਆ। ਉਹ ਜੀਪ ਤੇ ਛੱਤ ਜੀ ਲਵਾਈ ਫਿਰਦਾ, ਗਰਮੀ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। How much is the temperature? It's forty degree sir. Oh no, it's too hot, too hot. ਜਦੋਂ ਤੀਹ ਡਿਗਰੀ ਹੋਇਆ ਦੱਸਿਓ, ਆਪਾਂ ਦੋ ਘੰਟੇ ਵਾਸਤੇ punjab ਬਚਾਵਾਂਗੇ। ਫਿਰ ਇਹ ਦੋ ਘੰਟੇ ਵਾਸਤੇ punjab ਬਚਾਉਂਦੇ ਆ ਇਹ ਜਿਹੜੇ ਬਾਲੇ ਵੱਡੇ ਬਣੇ ਫਿਰਦੇ ਆ ਇਹ punjab ਦੇ ਜਿਹੜੇ ਵਾਰਸ। ਮੈਂ ਤਾਂ ਰਗ ਰਗ ਜਾਣਦਾ ਇਹਨਾਂ ਦੀ, ਤੇ ਮੈਂ ਬੋਲ ਦੇਣਾ ਤਾਂ ਤਾਂ ਤੜਫਦੇ ਰਹਿੰਦੇ ਨੇ ਯਾਰ, ਕੁਛ ਵੀ ਨਹੀਂ ਛੱਡਦਾ, ਉਹ ਸਾਰਾ ਕੁਝ ਹੀ ਦੱਸ ਦਿੰਦਾ। ਮੈਂ ਮੈਂ ਤਾਂ ਇਹੀ ਦੱਸੂ ਤੁਹਾਡੇ ਬਾਰੇ ਸਾਰਾ ਕੁਝ। ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਦੱਸਦਾ ਹੁੰਦਾ ਸੀ ਮੈਂ, ਹੁਣ ਵੀ ਦੱਸ ਦਿੰਦਾ ਮੈਂ। ਸਭ ਰਲੇ ਹੋਏ ਨੇ ਆਪਸ 'ਚ, ਇੱਕ ਦੂਜੇ ਨੂੰ ਪੁੱਛ ਕੇ ਕੰਮ ਕਰਦੇ ਨੇ। ਕੰਮ ਬਣ ਗਿਆ ਸੀ ਬੜਾ ਵਧੀਆ ਇਹਨਾਂ ਦਾ।
ਜੋੜੀ ਬਣ ਗਈ ਸੀ ਵੀ ਤੂੰ ਜੇ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਜੇ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਹੋਰ ਕਿਸੇ ਨੇ ਆਉਣਾ ਨਹੀਂ, ਆਪਾਂ ਦੋਨੇ ਆਇਆ ਕਰਾਂਗੇ। ਉਹਨਾਂ ਨੂੰ ਪਤਾ ਨਹੀਂ ਸੀ ਸਤੌਜ ਵਾਲੇ ਮਹਿੰਦਰ ਬਾਠ ਦਾ ਮੁੰਡਾ ਵੀ ਬੈਠਾ ਇੱਕ, ਉਹਨੇ ਆਮ ਲੋਕ ਵੀ ਠਾਉਣੇ ਨੇ, ਉਹ ਸਤੌਜ ਵਾਲੇ ਟਿੱਬਿਆਂ ਚੋਂ ਨੇਰੀ ਠਾਊਗਾ ਇੱਕ, ਇਹ ਪਤਾ ਨਹੀਂ ਸੀ ਇਹਨਾਂ ਨੂੰ ਭਾਈ। ਹੁਣ ਫਿਰਦੇ ਨੇ ਇੱਕ ਦੂਜੇ ਦੇ ਵਿੱਚ ਵੱਜਦੇ, ਜਿਵੇਂ ਕਾਲੀਆਂ ਕੀੜੀਆਂ 'ਚ ਆਪਾਂ ਕੋਈ ਚੌਲ ਪਾ ਦਿੰਦੇ, ਉਦੋਂ ਚੌਲਾਂ ਵੇਲੇ ਐਂ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ। ਆ congress ਵਾਲੇ ਨੇ ਉਹ ਬਾਜਵੇ ਹੋਰੀ, ਉਹ ਪਤੰਦਰਾਂ ਦੀ ਸਾਰਾ ਕੁਝ ਲੰਘ ਗਿਆ ਉਹਨਾਂ ਦਾ ਨਾ। ਕਾ ਬਾਜਵੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ congress ਨੇ, ਨਹੀਂ ਬਣਾਇਆ ਨਾ, ਪਰ ਹੁਣ ਹਟਦਾ ਨਹੀਂ, ਉਹ ਤੜਫੀ ਜਾਂਦਾ। ਉਹ ਜਿਵੇਂ ਕੋੜ ਕਿੱਲੀ ਦੀ ਪੂਛ ਟੁੱਟ ਜੇ, ਉਹਦੇ ਬਾਅਦ ਪੂਛ ਕੱਲੀ ਨਹੀਂ ਐਂ ਕਰੀ ਜਾਂਦੀ ਹੁੰਦੀ ਥੋੜਾ ਚਿਰ, ਇਹ ਟੁੱਟੇ ਹੋਏ ਨੇ ਇਹ ਲੋਕਾਂ ਨਾਲੋਂ, ਪਰ ਐਂ ਕਰੀ ਜਾਂਦੇ ਨੇ ਬਸ ਇਹ। ਸੋ ਇਹਨਾਂ ਨੂੰ ਤਾਂ ਮੈਂ ਕਰੂ ਸਿੱਧੇ ਸਾਰੇ ਨੂੰ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਪੁੱਤ ਹੈਗਾ। ਤੁਸੀਂ ਥੱਲੇ ਵਾਲਾ ਕੰਮ ਸਾਂਭ ਲਿਓ ਵੀ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਕੱਢਣਾ, ਕਿਹੜੇ ਬੰਦਿਆਂ ਨੇ ਬੂਥ ਤੇ ਅੰਦਰ ਜਾਣਾ, ਕਿਹੜੇ ਬੰਦਿਆਂ ਨੇ ਬੂਥ ਤੇ ਬਾਹਰ ਬਹਿਣਾ। ਉੱਪਰ ਵਾਲੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ, ਮੈਂ ਕਿਸੇ ਨੂੰ ਨਹੀਂ ਆਉਣ ਦਿੰਦਾ ਮੈਂ, ਕਿਉਂਕਿ ਮੈਂ ਸੱਚ ਬੋਲਦਾ ਜੀ, ਇਹ ਸੱਚ ਤੇ ਫਸ ਜਾਂਦੇ ਨੇ ਫਿਰ ਇਹ। ਮੈਂ ਸੱਚ ਬੋਲਦਾ, ਮੈਂ ਪੁੱਛਦਾ ਵੀ ਜਲਿਆਂ ਵਾਲੇ ਬਾਗ ਵਾਲੇ ਦਿਨ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਹਜੇ ਇੱਕ ਸੌ ਇੱਕ ਸੌ ਤਿੰਨ ਸਾਲ ਪੁਰਾਣੀ ਗੱਲ ਹੈ, ਕੋਈ ਬਹੁਤੀ ਪੁਰਾਣੀ ਗੱਲ ਨਹੀਂ ਹੈਗੀ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਅੰਨ੍ਹੇਵਾਹ ਗੋਲੀਆਂ ਚਲਾਤੀਆਂ, ਹਜ਼ਾਰ ਤੋਂ ਵੱਧ ਬੰਦਾ ਸ਼ਹੀਦ ਹੋ ਗਿਆ, ਬਾਕੀ ਦੋ ਤਿੰਨ ਹਜ਼ਾਰ ਖੂਹ 'ਚ ਡਿੱਗ ਪਏ, ਜ਼ਖਮੀ ਹੋ ਗਏ। ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲਾ ਬਾਗ ਦਾ ਸਾਕਾ ਕਰਕੇ ਜਨਰਲ ਡਾਇਰ ਨੇ ਸ਼ਾਮ ਨੂੰ ਡਿਨਰ ਕਿੰਨਾਂ ਦੇ ਘਰੇ ਕੀਤਾ ਸੀ, ਇਹ ਦੱਸ ਦੇਣ ਮੈਨੂੰ ਬਸ। ਪਾਰਲੀਮੈਂਟ 'ਚ ਪੁੱਛ ਲਿਆ ਸੀ ਮੈਂ, ਮਜੀਠੀਏ ਕੇ ਘਰੇ। ਦੇਖੋ ਯਾਰ, ਇਹਨਾਂ ਤੋਂ ਕੀ ਉਮੀਦ ਕਰੋਗੇ punjab ਦੀ ਵਫਾਦਾਰੀ ਦੀ? ਹਜ਼ਾਰਾਂ ਲੋਕਾਂ ਦੇ ਕਾਤਲਾਂ ਨੂੰ ਇਹ ਰੋਟੀ ਖਵਾਉਂਦੇ ਰਹੇ ਆ, ਸ਼ਾਨਦਾਰ ਭੋਜ ਦਿੰਦੇ ਰਹੇ ਆ, ਜਾਮ ਤੇ ਜਾਮ ਖੜਕਦੇ ਸੀ ਉੱਥੇ, ਉਹਦਾ ਜਵਾਬ ਨਹੀਂ ਦਿੰਦੇ। ਮੈਂ ਪਾਰਲੀਮੈਂਟ 'ਚ ਬੋਲੀ ਜਾਂਦਾ ਸੀ, ਜਲਿਆਂਵਾਲੇ ਬਾਗ ਤੇ ਡਿਬੇਟ ਸੀ। ਕਈ ਵਾਰੀ ਕਿਸਮਤ ਹੀ ਮਾੜੀ ਹੁੰਦੀ ਹੈ, ਉਦੋਂ ਹੈ ਨਹੀਂ ਸੀ ਇਹ ਬੀਬਾ ਜੀ ਇੱਥੇ, ਚੱਲ ਮੈਂ ਕੋਈ ਨਹੀਂ, ਮੈਂ ਤਾਂ ਬੋਲ ਲੂੰ। ਪਤਾ ਨਹੀਂ ਕਿੱਥੋਂ ਜਦੋਂ ਜਲਿਆਂਵਾਲਾ ਬਾਗ ਬੋਲਣ ਲੱਗੀ, ਉਧਰੋਂ ਤੁਰੀ ਆਵੇ, ਮੈਂ ਕਿਹਾ ਉਹ ਆ ਗਈ ਜੀ, ਉਹ ਆਉਂਦੀ ਹੈ, ਇਹਨੂੰ ਪੁੱਛ ਲਓ। ਵੀ ਜਦੋਂ ਘਲਾੜ ਚੱਲੀ ਜਾਂਦਾ ਵਿੱਚ ਹੱਥ ਜ਼ਰੂਰ ਦੇਣਾ, ਤੂੰ ਰਹਿ ਜਾ ਪੰਜ ਮਿੰਟ ਉਧਰ। ਨਾ, ਕਿਸਮਤ ਮਾੜੀ ਸੀ ਮੇਰੇ, ਲਿਆ ਕੇ ਮੂਹਰੇ ਰੱਬ ਨੇ ਧਰਤੀ, ਮੈਂ ਬੋਲਤਾ ਸਾਰਾ ਕੁਝ, ਕੁਛ ਨਹੀਂ ਆਇਆ। ਗੱਲ ਸੁਣੀ ਹੋਣੀ ਉਹ ਗੱਲ ਤੁਸੀਂ ਪਾਰਲੀਮੈਂਟ 'ਚ। ਸੋ ਵੀਰੋ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ punjab ਦੀ ਵਫਾਦਾਰੀ ਦੀ? ਆਹਾ ਆ ਮਹਿਲਾਂ ਵਾਲੇ ਖੋਲਾਂ ਭੇਤ ਇਹਨਾਂ ਦੇ ਵੀ, ਦੱਸਾਂ ਅੰਦਰਲੀ। ਜਿਹੜਾ ਰਾਜ ਹੈ, ਇਹ ਰਾਜ ਕਿੱਥੋਂ ਮਿਲਿਆ? ਪਟਿਆਲਾ ਰਿਆਸਤ ਇਹ ਕਿੱਥੋਂ ਬਣੀ? ਜਿਹੜਾ ਆਲਾ ਸਿੰਘ ਸੀ, ਆਲਾ ਸਿੰਘ ਸਿੱਧੂ ਮਹਾਰਾਜ ਤੋਂ, ਇਹਨਾਂ ਦਾ ਪੜਦਾਦਾ, ਉਹ ਹਾਈਵੇ ਰੋਬਰ ਸੀ, ਰਾਹਗੀਰਾਂ ਨੂੰ ਲੁੱਟ ਲੈਂਦੇ ਸੀ। ਇਹ ਸ਼ੇਰਸ਼ਾਹ ਸੂਰੀ ਮਾਰਗ ਤੇ ਨਾ, ਉਹ ਸਰਹੰਦ ਵਾਲਾ ਜਿਹੜਾ, ਦਿੱਲੀ ਵਾਲਾ, ਲਾਹੌਰ ਵਾਲਾ, ਉੱਥੇ ਲੁੱਟਦੇ ਹੁੰਦੇ ਸੀ। ਉੱਥੇ ਸਿੰਘ ਵੀ ਹੁੰਦੇ ਸੀ ਖਾਲਸੇ। ਉਹ ਅਹਿਮਦ ਸ਼ਾਹ ਅਬਦਾਲੀ ਦੇ, ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ, ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ ਤੇ ਗਰੀਬਾਂ 'ਚ ਵੰਡ ਦਿੰਦੇ ਸੀ। ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ, ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਊਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ ਜੀ।